ਚੋਰ ਵਿਖਾਉਣੇ ਆ। ਇਹ ਚੋਰ ਦਹੀਂ ਲੈਣ ਗਿਆ ਸੀ ਤੇ ਦਹੀਂ ਲੈਣ ਗਏ ਨੇ ਤੜਕੇ ਤੜਕੇ ਹੀ ਨਾ, ਸਵੇਰੇ ਸਵੇਰੇ, ਹਜੇ ਦੁਕਾਨਦਾਰਾਂ ਨੇ ਦੁਕਾਨਾਂ ਨਹੀਂ ਖੋਲ੍ਹੀਆਂ ਸੀ, ਇਹਨੇ ਸਾਲੇ ਨੇ ਚਾਰ ਦੁਕਾਨਾਂ ਦੇ ਤਾਲੇ ਤੋੜ ਤੇ। ਪਹਿਲੀ ਗੱਲ ਤਾਂ ਤੁਸੀਂ ਵੇਖੋ ਵੀ ਇਹ ਚੋਰ ਦੀ ਸ਼ਕਲ ਵੇਖੋ, ਇਹਦੀ ਦਹੀਂ ਲਿਆਉਣਾ ਬਣਦਾ? ਸਾਹਿਬ ਜੀ, ਮੈਂ ਤਾਂ ਦਹੀਂ ਲੈਣ ਗਿਆ ਸੀ। ਇਹ ਸਾਲਾ ਇਸੇ ਜੁਰਮ 'ਚ ਹੀ ਫੜਿਆ ਗਿਆ, ਇਹ ਸਾਲਾ ਦਹੀਂ ਲੈਣ ਗਿਆ ਸੀ। ਪਹਿਲੀ ਗੱਲ ਤਾਂ ਧਿਆਨ ਨਾਲ ਫੇਰ ਦੁਬਾਰਾ ਸ਼ਕਲ ਵੇਖੋ ਵੀ ਇਹਦਾ ਦਹੀਂ ਲਿਆਉਣਾ ਬਣਦਾ? ਸ਼ਕਲ ਨਾਲ ਕੋਈ ਦਹੀਂ ਮੈਚ ਕਰਦੀ ਇਹਦੇ? ਸਾਹਿਬ ਜੀ, ਤੁਸੀਂ ਕਹੀ ਤਾਂ ਜਾਂਦੇ ਆ ਵੀ ਮੇਰੇ ਸ਼ਕਲ ਨਾਲ ਦਹੀਂ ਦੀ ਕੋਈ ਮੈਚ ਨਹੀਂ ਹੁੰਦੀ, ਫਿਰ ਜੇ ਮੇਰਾ ਦਹੀਂ ਨਹੀਂ ਨਾ ਬਣਦਾ ਤੇ ਫਿਰ ਕੱਟੇ ਦਾ ਦੁੱਧ ਪੀਣਾ ਬਣਦਾ? ਛੱਡ ਵੀ ਤੂੰ ਤਾਂ ਦਹੀਂ ਲੈਣ ਗਿਆ ਸੀ, ਫਿਰ ਚੋਰੀ ਕਿਵੇਂ ਕੀਤੀ? ਜੀ ਮੈਂ ਬੱਕਰੀ ਵਾਂਗੂ ਐ ਬਾਹਲਾ ਮੈਂ ਮੈਂ ਨਾ ਕਰ, ਸਿੱਧਾ ਦੱਸ ਚੋਰੀ ਕਿਵੇਂ ਕੀਤੀ? ਸਾਹਿਬ ਜੀ, ਜਦੋਂ ਮੈਂ ਦਹੀਂ ਲੈਣ ਗਿਆ ਨਾ, ਮੈਂ ਲੈਣੀ ਸੀ ਦਹੀਂ 120 ਰੁਪਈਆਂ ਦੀ, ਤੇ 100 ਰੁਪਈਏ ਤਾਂ ਮੇਰੀ ਜੇਬ 'ਚ ਸੀਗਾ, ਪਰ 20 ਕੁ ਰੁਪਈਏ ਘੱਟ ਸੀ। 1000 ਰੁਪਈਏ ਦੇ ਤਾਂ ਤਾਲੇ ਤੋੜ ਤੇ ਸਿਰਫ 20 ਰੁਪਈਆਂ ਪਿੱਛੇ। ਤੇ 20 ਰੁਪਈਏ ਲੈਣ ਸਾਲਾ ਘਰੇ ਨਹੀਂ ਗਿਆ, ਤਾਲੇ ਤੋੜ ਤੇ ਬਹਿ ਗਿਆ। ਮੈਂ ਕਿਹਾ ਜੀ, 20 ਰੁਪਈਏ ਲੈਣ ਘਰੇ ਕਿੱਧਰ ਜਾਣਾ, ਇੱਥੋਂ ਹੀ ਕੋਈ ਇੰਤਜ਼ਾਮ ਕਰ ਲੈਨੇ ਆਂ। ਘਰ ਤੈਨੂੰ ਦੂਰ ਪੈਂਦਾ ਸੀ ਤੇ ਤਾਲੇ ਤੈਨੂੰ ਬਾਹਲੇ ਨੇੜੇ ਪੈਂਦੇ ਸੀ। ਚੱਲ ਇਹ ਦੱਸ ਵੀ ਫੜਿਆ ਕਿਵੇਂ ਗਿਆ? ਚਲੋ ਛੱਡੋ ਜੀ, ਕੀ ਦੱਸਣਾ ਫਿਰ ਤੁਹਾਨੂੰ। ਸਾਲਾ ਸ਼ਰਮਾਉਂਦਾ ਤਾਂ ਵੇਖ, ਜਿਵੇਂ ਸੱਜਰੀ ਵਿਆਹੀ ਹੁੰਦੀ ਆ। ਇਹਨੇ ਅਗਲੇ ਦੁਕਾਨ ਦਾ ਅਗਲਾ ਜਿੰਦਰਾ ਨਹੀਂ ਤੋੜਿਆ, ਇਹਨੇ ਪਿੱਛੋਂ ਦੀ ਇੱਕ ਸ਼ਟਰ ਸੀ, ਉਹਦਾ ਜਿੰਦਰਾ ਤੋੜਤਾ। ਇਹਨੇ ਪਿੱਛੋਂ ਸ਼ਟਰ ਚੱਕਿਆ, ਕੁਦਰਤੀ ਆ ਕੇ ਦੁਕਾਨਦਾਰ ਨੇ ਅੱਗੋਂ ਦੀ ਸ਼ਟਰ ਚੱਕਤਾ। ਤੇ ਅੱਗੋਂ ਦੁਕਾਨਦਾਰ ਨੂੰ ਆਖੀ ਜਾਵੇ, "ਬਾਈ ਸਫਾਈ ਸਫੂਈ ਕਰ ਲੈਣ ਦਿਓ, ਫੇਰ ਦਿੰਨੇ ਆ ਸਮਾਨ।" ਸਾਲਾ ਸ਼ਰਮਾਉਂਦਾ ਤਾਂ ਵੇਖ, ਜਿਵੇਂ ਸੱਜਰੀ ਵਿਆਹੀ ਹੁੰਦੀ ਆ। ਇਹਨੇ ਅਗਲੇ ਦੁਕਾਨ ਦਾ ਅਗਲਾ ਜਿੰਦਰਾ ਨਹੀਂ ਤੋੜਿਆ, ਇਹਨੇ ਪਿੱਛੋਂ ਦੀ ਇੱਕ ਸ਼ਟਰ ਸੀ, ਉਹਦਾ ਜਿੰਦਰਾ ਤੋੜਤਾ। ਇਹਨੇ ਪਿੱਛੋਂ ਸ਼ਟਰ ਚੱਕਿਆ, ਕੁਦਰਤੀ ਆ ਕੇ ਦੁਕਾਨਦਾਰ ਨੇ ਅੱਗੋਂ ਦੀ ਸ਼ਟਰ ਚੱਕਤਾ। ਤੇ ਅੱਗੋਂ ਦੁਕਾਨਦਾਰ ਨੂੰ ਆਖੀ ਜਾਵੇ, "ਬਾਈ ਸਫਾਈ ਸਫੂਈ ਕਰ ਲੈਣ ਦਿਓ, ਫੇਰ ਦਿੰਨੇ ਆ ਸਮਾਨ।"